ਗਾਇਜ਼, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। I hope ਤੁਸੀਂ ਠੀਕ ਠਾਕ ਹੋਵੋਗੇ ਜੀ। ਅਸੀਂ ਵੀ ਠੀਕ ਠਾਕ ਹਾਂ ਜੀ। ਸਵਾਗਤ ਕਰਦੀ ਹਾਂ ਜੀ ਤੁਹਾਡਾ Tiwana Family ਵਲੌਗ ਦੇ ਵਿੱਚ। ਲੈ ਕੇ ਆਏ ਜੀ ਅੱਜ ਇੱਕ ਨਵਾਂ ਵਲੌਗ। ਹਾਂਜੀ, ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਵੀ ਕੱਲ੍ਹ ਆਪਣਾ ਬਲੌਗ ਮਿਸ ਹੋ ਗਿਆ ਸੀ, ਕਿਉਂਕਿ ਮੇਰਾ ਬਲੌਗ ਰਹਿ ਗਿਆ ਸੀ ਜ਼ਿਆਦਾ ਸ਼ੋਰਟ ਦੇ ਵਿੱਚ ਅਤੇ ਥੋੜ੍ਹਾ ਬਣਿਆ ਸੀ, ਉਹਦੇ ਕਰਕੇ ਫਿਰ ਮੈਂ ਮਿਸ ਕਰਤਾ ਸੀ।
ਜਿਵੇਂ ਕਿ ਜੀ ਆਪਣਾ ਕੱਲ੍ਹ ਬਲੌਗ ਆਇਆ ਨਹੀਂ ਸੀ, ਕਿਉਂਕਿ ਉਹ ਛੋਟਾ ਬਣਿਆ ਸੀ, ਤਾਂ ਕਰਕੇ ਫਿਰ ਮੈਨੂੰ ਇਹ ਹੋ ਗਿਆ ਸੀ। ਮੈਂ ਹੁਣ ਇਹ ਦੋ ਦਿਨ ਦਾ ਮਿਕਸ ਕਰਤਾ ਅਤੇ ਦੋ ਦਿਨ ਦਾ ਪਾ ਦੂੰਗੀ, ਤੁਹਾਨੂੰ ਦਿਖਾ ਦੂੰਗੀ ਵੀ ਕੀ ਕੀ ਕਰਿਆ।
ਮੈਂ ਕਿਹਾ ਵੀ ਚਲੋ ਕੱਲ੍ਹ ਨੂੰ ਡਬਲ ਪਾ ਦਾਂਗੇ। ਹੁਣ ਅੱਜ ਆਪਣਾ ਹੋ ਗਿਆ ਜੀ ਸ਼ਨੀਵਾਰ ਅਤੇ ਐਤਵਾਰ ਦਾ। ਇਹ ਹੈਗਾ ਜੀ ਦਿਨ ਸ਼ਨੀਵਾਰ ਦਾ, ਕਿਉਂਕਿ ਫਤਿਹ ਨੇ ਕਈ ਦਿਨ ਦਾ ਕਿਹਾ ਸੀ, ਕਹਿੰਦਾ ਮੰਮਾ ਵੀ ਸ਼ਨੀਵਾਰ ਦੀ ਛੁੱਟੀ ਆ, ਸ਼ਨੀ ਅਤੇ ਸ਼ਨੀਵਾਰ ਜਾਂ ਐਤਵਾਰ ਨੂੰ ਕਹਿੰਦਾ ਤੁਸੀਂ ਛੋਲੇ ਪੂਰੀਆਂ ਬਣਾਇਓ। ਬਸ ਜੀ ਮੈਂ ਇੱਥੇ ਜਿਹੜਾ ਦੁੱਧ ਘਰ ਰੱਖਿਆ ਸੀ ਆਪਣਾ, ਉਹਨੂੰ ਲੱਗੀ ਸੀ ਗਰਮ ਕਰਨ, ਉਹਨੂੰ ਗਰਮ ਕਰਕੇ ਹਟੀ ਸੀ, ਨਾਲ ਲੱਗੀ ਸੀ ਸਬਜ਼ੀ ਨੂੰ ਤੜਕਾ ਲਗਾਉਣਾ ਚਿੱਟੇ ਚਣਿਆਂ ਨੂੰ। ਉਹ ਫਿਰ ਮੈਂ ਮਸਾਲਾ ਜਿਵੇਂ ਸਾ ਅੱਗੇ ਵੀ ਤੁਹਾਨੂੰ ਦੱਸਿਆ ਨਾ ਵੀ ਸਾਬਤ ਉਵੇਂ ਪਾ ਕੇ ਫਿਰ ਮੈਂ ਬਾਅਦ ਵਿੱਚ ਬਲੈਂਡਰ ਫੇਰਤਾ ਸੀ। ਮੈਂ ਕਿਹਾ ਵੀ ਚਲੋ ਉਹਦੇ ਨਾਲ ਫਿਰ ਇਹ ਹੋ ਜਾਂਦਾ ਵੀ ਗਰੇਵੀ ਜਿਹੀ ਵਧੀਆ ਬਣ ਜਾਂਦੀ ਆ। ਬਸ ਮੈਂ ਉਹ ਕਰ ਲਿਆ ਸੀ। ਨਾਲ ਇਹ ਫਿਰ ਬਣਾਉਣਾ ਸੀਗਾ ਪ੍ਰਸ਼ਾਦ, ਕਿਉਂਕਿ ਆਪਾਂ ਫਿਰ ਇਹ ਹੋ ਜਾਂਦਾ ਵੀ ਵਿਸਾਖੀ ਵਾਲੇ ਦਿਨ ਜਿਵੇਂ ਤਕਰੀਬਨ ਮੈਨੂੰ ਲੱਗਦਾ ਬਹੁਤ ਸਾਰੇ ਲੋਕ ਬਣਾਉਂਦੇ ਨੇ, ਵੀ ਕੋਈ ਹੋਊ ਇੱਦਾਂ ਦਾ ਜਿਹੜਾ ਨਹੀਂ ਬਣਾਉਂਦੇ ਹੋਣਗੇ, ਪਰ ਜ਼ਿਆਦਾਤਰ ਲੋਕ ਬਣਾਉਂਦੇ ਨੇ। ਨਾਲੇ ਫਿਰ ਮੈਨੂੰ ਇਹ ਸੀ, ਮੈਂ ਕਿਹਾ ਵੀ ਚੱਲ ਫਤਿਹ ਨੇ ਹਜੇ ਦੁੱਧ ਪੀਤਾ ਨਹੀਂ ਸੀ, ਮੈਂ ਕਿਹਾ ਵੀ ਉਹਨੂੰ ਦੇ ਦਿੰਦੀ ਹਾਂ, ਕਿਉਂਕਿ ਉਹ ਥੋੜ੍ਹਾ ਛੁੱਟੀ ਵਾਲੇ ਦਿਨ ਕਰਕੇ ਫਿਰ ਲੇਟ ਹੀ ਉੱਠਿਆ ਸੀ। ਇਹ ਸੱਤ ਸਾਢੇ ਕੁ ਸੱਤ ਦਾ ਹਾਂਜੀ ਟਾਈਮ ਹੈਗਾ ਸੀ। ਫਿਰ ਇਹੀ ਮੈਂ ਰਾਤ ਨੂੰ ਆਈਸਕ੍ਰੀਮ ਜਮਾਤੀ ਸੀ। ਇਹਦੇ ਵਿੱਚ ਮੈਨੂੰ ਇਹ ਸੀਗਾ ਵੀ ਡਰਾਈ ਫਰੂਟ ਵਗੈਰਾ ਪਾ ਤੇ ਸੀ। ਮੈਂ ਕਿਹਾ ਵੀ ਚਲੋ ਬਹਾਨੇ ਨਾਲ ਬੱਚਾ ਖਾ ਲੈਂਦਾ ਹੈ ਨਾ। ਜੋ ਜੋ ਵੀ ਮੇਰੇ ਕੋਲ ਅਵੇਲੇਬਲ ਹੈਗੇ ਸੀ ਮੈਂ ਉਹ ਪਾ ਤੇ ਸੀ। ਬਾਕੀ ਇਹ ਹੁੰਦਾ ਜੀ ਚਲੋ ਪਲੇਨ ਵੀ ਹੋਵੇ ਉਹ ਵੀ ਕੋਈ ਗੱਲ ਨਹੀਂ ਹੈਗੀ। ਮੈਂ ਕਿਹਾ ਵੀ ਚੱਲ ਇਹਨੂੰ ਕੁਛ ਹੋਰ ਥੋੜ੍ਹਾ ਜਿਹਾ ਫਤਿਹ ਨੂੰ ਵੱਧ ਹੁੰਦਾ ਜੀ ਆਈਸਕ੍ਰੀਮ ਦਾ, ਤਾਂ ਕਰਕੇ ਫਿਰ ਮੈਂ ਬਣਾਈ ਤਾਂ ਥੋੜ੍ਹੀ ਓ ਸੀ। ਚਲੋ ਮੈਂ ਕਿਹਾ ਵੀ ਚਲ ਜਿਹਨੇ ਹੋਰ ਦੇਖਣੀ ਹੋਊਗੀ ਫਿਰ ਹੋਰ ਦੇਖ ਕੇ ਲੂ ਕੋਈ ਖਾ ਕੇ। ਫਿਰ ਪੂਰੀਆਂ ਬਣਾਈਆਂ ਸੀ ਜੀ ਬਾਹਰ, ਕਿਉਂਕਿ ਫਿਰ ਇਹ ਹੋ ਗਿਆ ਸੀ ਵੀ ਅੰਦਰ ਥੋੜ੍ਹਾ ਜ਼ਿਆਦਾ ਧੂੰਆਂ ਧਾਰ ਜਿਹਾ ਹੋ ਜਾਂਦਾ ਜੀ, ਮੈਨੂੰ ਥੋੜ੍ਹਾ ਜਿਹਾ ਘੱਟ ਪਸੰਦ ਆ। ਮੈਂ ਕਹਿੰਦੀ ਹੁੰਦੀ ਹਾਂ ਵੀ ਉਨੀ ਉਹ ਨਹੀਂ ਹੁੰਦੀ ਹੈਗੀ। ਕੁਛ ਸਾਡੇ ਨਾ ਜਿਹੜੀ ਕਿਚਨ ਹੈਗੀ ਵੀ ਉਹਨੂੰ ਵਿੰਡੋ ਬਹੁਤ ਛੋਟੀਆਂ ਨੇ। ਅਗਰ ਬ ਵੱਡੀ ਵਿੰਡੋ ਹੋਵੇ ਨਾ ਫਿਰ ਉਹ ਹੋ ਜਾਂਦਾ ਆਪਾਂ ਵੀ ਚਲੋ ਵਿੰਡੋ ਓਪਨ ਕਰ ਲੈਂਦੇ ਹਾਂ, ਹੈ ਨਾ, ਵੀ ਉਹਨਾਂ ਦੇ ਸ਼ੀਸ਼ੇ ਵਗੈਰਾ ਵਾਲੀ ਵੀ ਉਹ ਖੋਲ੍ਹ ਦਿੰਦਾ ਅਗਲਾ ਅਤੇ ਦੂਜੀ ਜਾਲੀ ਵਾਲੀ ਹੁੰਦੀ ਹੋਈ ਆ, ਪਰ ਉਹ ਬਹੁਤ ਜ਼ਿਆਦਾ ਛੋਟੀਆਂ ਨੇ, ਕਿਉਂਕਿ ਉਹ ਹੈਗੀਆਂ ਨੇ ਪਹਿਲਾਂ ਵਾਲੀਆਂ ਜਿਵੇਂ ਹੁੰਦੀਆਂ ਸੀ ਅੱਗੇ ਕੋਰਨਰ ਵਾਲੀਆਂ। ਫਿਰ ਮੈਨੂੰ ਤਾਂ ਕਰਕੇ ਥੋੜ੍ਹਾ ਜਿਹਾ ਇਹ ਹੋ ਜਾਂਦਾ ਵੀ ਜਿਵੇਂ ਐਵੇਂ ਕੋਈ ਵੀ ਓਇਲੀ ਜਾਂ ਕੁਛ ਬਣਾਉਂਦੇ ਆਪਾਂ ਪਰੌਂਠੇ ਵਗੈਰਾ ਜਾਂ ਪੂਰੀਆਂ, ਵੀ ਉਹ ਬਾਹਰ ਬਣਾਈਆਂ ਜਾਵਣ। ਫਿਰ ਉਹ ਬਣਾ ਹਟੇ ਸੀ ਬਸ, ਫਿਰ ਦੇਗ ਬਣਾ ਰਹੀ ਸੀ। ਫਤਿਹ ਪਾਪਾ ਲੱਗੇ ਸੀ ਮੱਥਾ ਟੇਕਣ, ਜਿਵੇਂ ਵੀ ਤੁਹਾਨੂੰ ਪਤਾ ਵੀ ਵਿਸਾਖੀ ਕਰਕੇ। ਬਸ ਅਸੀਂ ਤਾਂ ਜੀ ਜਾਣੀ ਸਿੰਪਲ ਜਿਹੇ ਤਰੀਕੇ ਨਾਲ ਵਿਸਾਖੀ ਮਨਾਉਂਦੇ ਹੁੰਦੇ ਹਾਂ ਵੀ ਚਲੋ ਹੈ ਨਾ, ਜਿਵੇਂ ਛੋਲੇ ਪੂਰੀਆਂ ਬਣਾਏ ਸੀ, ਨਾਲ ਆਪਾਂ ਬਣਾਏ ਸੀ ਪ੍ਰਸ਼ਾਦ। ਉਹਦਾ ਉਹ ਆਪਾਂ ਪ੍ਰਸ਼ਾਦ ਬਣਾ ਕੇ ਬਾਬਿਆਂ ਦੇ ਮੂਹਰੇ ਜੋਤ ਲਾ ਕੇ ਮੱਥਾ ਟੇਕ ਲਿਆ ਸੀ। ਇਹ ਹੁੰਦਾ ਜੀ ਪਰਮਾਤਮਾ ਨਾ ਸਭ ਨੂੰ ਤੰਦਰੁਸਤੀਆਂ ਰੱਖਣ, ਮਿਹਨਤਾਂ ਮਿਹਨਤ ਕਰਨ ਨੂੰ ਦੇਣ ਅਤੇ ਕਮਾਈਆਂ ਦੇ ਵਿੱਚ ਬਰਕਤਾਂ ਪਾਉਣ, ਸਭ ਦੇ ਸਭ ਦੇ ਘਰਾਂ ਪਰਿਵਾਰਾਂ ਦੇ ਵਿੱਚ ਆਪਸੀ ਪਿਆਰ ਬਣਿਆ ਰਹੇ। ਬਸ ਇਹੀ ਮੰਗਦੇ ਹਾਂ ਜੀ ਪਰਮਾਤਮਾ ਤੋਂ, ਹੈ ਨਾ, ਹੋਰ ਕੀ ਕਹਿ ਸਕਦੇ ਹਾਂ। ਮੱਥਾ ਟੇਕ ਕੇ ਲੈ ਕੇ ਪ੍ਰਸ਼ਾਦ ਆਪਾਂ ਫਿਰ ਲੱਗ ਗਈ ਸੀ ਰੋਟੀ ਖਾਣ। ਸਾਢੇ ਕੁ ਅੱਠ ਪੌਣੇ ਕੁ ਨੌ ਦਾ ਹੈਗਾ ਸੀ। ਹਾਂਜੀ, ਟਾਈਮ ਸਾਢੇ ਕੁ ਅੱਠ ਪੌਣੇ ਨੌ ਦਾ। ਕੁਛ ਇਹ ਸੀ ਵੀ ਪੂਰੀਆਂ ਜਿਵੇਂ ਆਪਾਂ ਬਣਾਉਂਦੇ ਹਾਂ ਨਾ, ਫਿਰ ਇਹ ਹੋ ਜਾਂਦਾ ਵੀ ਗਰਮ ਗਰਮ ਸਵਾਦ ਲੱਗਦੀਆਂ ਨੇ ਅਤੇ ਠੰਡੀਆਂ ਹੋਈਆਂ ਦਾ ਤਾਂ ਫਿਰ ਕੋਈ ਟੇਸਟ ਵੀ ਨਹੀਂ ਰਹਿੰਦਾ। ਫਤਿਹ ਨੂੰ ਹਜੇ ਮੈਂ ਕਹਿੰਦੀ ਸੀ, ਮੈਂ ਕਿਹਾ ਵੀ ਫਤਿਹ ਤੂੰ, ਮੈਂ ਲੱਸੀ ਪੀਤੀ ਸੀ ਬਣਾ ਜਾਣੀ ਪੀਣੀ ਸੀ, ਮੈਂ ਕਿਹਾ ਵੀ ਲੈ ਫੜ ਤੂੰ ਵੀ ਪੀ ਕੇ ਦੇਖ ਲੈ। ਕਹਿੰਦਾ ਮੰਮਾ ਪੂਰੀਆਂ ਦਾ ਲੱਸੀ ਦਾ ਕੀ ਮੇਲ ਆ? ਮੈਂ ਕਿਹਾ ਇਹ ਨਹੀਂ ਹੈਗਾ, ਮੈਂ ਕਿਹਾ ਇੱਕ ਪਾਸੇ ਚੀਜ਼, ਮੈਂ ਕਿਹਾ ਜੇ ਤੇਜ਼ਾਬ ਬਣਾਊਗੀ ਤਾਂ ਦੂਜੀ ਚੀਜ਼ ਹਟਾਊਗੀ, ਹੈ ਨਾ। ਉਸ ਤੋਂ ਬਾਅਦ ਆਪਾਂ ਘਰ ਦੇ ਸਾਰੇ ਕੰਮ ਕਾਰ ਕਰਕੇ ਫਿਰ ਰੈਸਟ ਕਰਕੇ ਨੀਂਦ ਕੱਢ ਕੇ, ਇਹ ਹੈਗਾ ਸੀ ਦੁਪਹਿਰ ਦਾ ਟਾਈਮ। ਮੰਮੀ ਅਸੀਂ ਨਾ ਅਸਲ ਦੇ ਵਿੱਚ ਬਾਹਰ ਉੱਥੇ ਬੂਟਿਆਂ ਦੇ ਕੋਲ ਲੱਗੇ ਹੋਏ ਸੀ ਸਫਾਈ ਕਰਨ। ਜਿਵੇਂ ਮੈਂ ਤੁਹਾਨੂੰ ਦੱਸਿਆ ਨਾ ਵੀ ਉੱਥੇ ਵਿੱਚ ਬੂ ਉਹਨਾਂ ਦੇ ਨਾ ਕੱਖ ਵਗੈਰਾ ਹੋ ਜਾਂਦੇ ਨੇ, ਤਾਂ ਕਰਕੇ ਫਿਰ ਮੰਮੀ ਲੱਗੇ ਸੀ ਅਮਰੂਦ ਦੇ ਪੱਤੇ ਸਾ ਝਾੜਨ। ਮੈਂ ਹਜੇ ਮੰਮੀ ਨੂੰ ਆਖਦੀ, ਮੈਂ ਕਿਹਾ ਮੰਮੀ, ਮੈਂ ਕਿਹਾ ਅਗਲਾ ਦੇਖ ਕੇ ਕਹੂਗਾ ਵੀ ਕੁਛ ਖਾਧਾ ਹੋਇਆ ਹੋਇਆ ਹੀ ਆ, ਹੈ ਨਾ, ਵੀ ਇਕੱਲਾ ਇਕੱਲਾ ਪੱਤਾ ਝਾੜਨ ਲੱਗੇ ਨੇ, ਹੈ ਨਾ। ਕਹਿੰਦੇ ਚੱਲ ਆਏਂ ਆ ਵੀ ਸਾਫ਼ ਜਿਹੇ ਹੋ ਜਾਣਗੇ। ਕੁਛ ਇਹ ਸੀਗਾ ਨਾ ਵੀ ਇਹ ਅਮਰੂਦ ਦੁਬਾਰਾ ਫੁੱਟਿਆ ਸੀ, ਇੱਕ ਵਾਰ ਪਹਿਲਾਂ ਇਹਨੂੰ ਕੋਈ ਉਹ ਲੱਗ ਗਈ ਸੀ ਜਿਵੇਂ ਬਿਮਾਰੀ ਜਿਹੀ, ਉਹਦੇ ਕਰਕੇ ਜਮਾਂ ਹੀ ਜੜ੍ਹ ਤੋਂ ਵੱਢਤਾ ਸੀ। ਹੁਣ ਇਹਦਾ ਕੱਦ ਵੀ ਥੋੜ੍ਹਾ ਛੋਟਾ ਹੀ ਰਹਿ ਗਿਆ। ਸਾਨੂੰ ਇਹ ਸੀ ਵੀ ਚਲ ਸਾਰੇ ਰਲ ਮਿਲ ਕੇ ਹੁਣ ਛੁੱਟੀਆਂ ਨੇ ਦੋ ਦਿਨ, ਮੈਂ ਕਿਹਾ ਵੀ ਲਾਹਾ ਲਿਆ ਜਾਵੇ। ਕੁਛ ਕੱਲ੍ਹ ਨੂੰ ਅਸੀਂ ਜਾਣਾ ਸੀ, ਮੈਂ ਕਿਹਾ ਵੀ ਚਲ ਅੱਜ ਦਾ ਦਿਨ ਹੈਗਾ ਇਹ ਵੀ ਇੱਥੋਂ ਜਿਹੜੀ ਸਾਫ਼ ਸਫਾਈ ਕਰਨ ਵਾਲੀ ਆ ਉਹ ਕਰ ਲਈਏ। ਇਹ ਨਾ ਜੀ ਅਮਰੂਦ ਦਾ ਆਹ ਅਮਰੂਦ ਦਾ ਆ ਗਿਆ, ਸੋਰੀ, ਅੰਬ ਦਾ ਨਾ ਬੂਟਾ ਆਪਦੇ ਆਪ ਹੋ ਗਿਆ। ਬਾਕੀ ਤਾਂ ਚਲੋ ਜਿਹੜੇ ਚਾਰ ਪੰਜ ਬੂਟੇ ਹੈਗੇ ਸੀ ਅਸੀਂ ਲਾਏ ਸੀ ਆਪ। ਇਹ ਹੈਗੀ ਸੀ ਨੈਕਸਟ ਮਾਰਨਿੰਗ ਦੀ। ਰਾਤ ਨੂੰ ਆਪਣੇ ਆ ਗਿਆ ਸੀ ਮੀਂਹ ਰਾਤ ਨੂੰ, ਹਾਂਜੀ ਮੈਨੂੰ ਲੱਗਦਾ ਸ਼ਾਇਦ ਤਿੰਨ ਕੁ ਵਜੇ, ਤਿੰਨ ਚਾਰ ਕੁ ਵਜੇ ਸ਼ਾਇਦ ਆਇਆ। ਅਤੇ ਫਿਰ ਇਹ ਹੈਗੀ ਸੀ ਸੱਤ ਕੁ ਵਜੇ ਦਾ, ਉਦੋਂ ਥੋੜ੍ਹਾ ਹਟ ਗਿਆ ਸੀ, ਪਰ ਫਿਰ ਵੀ ਥੋੜ੍ਹਾ ਬਹੁਤਾ ਹੈਗਾ ਸੀ, ਜਾਣੀ ਜ਼ਿਆਦਾ ਵੀ ਨਹੀਂ ਸੀ, ਘੱਟ ਵੀ ਨਹੀਂ ਕਹਿ ਸਕਦੇ ਆਪਾਂ, ਹੈਗਾ ਸੀ। ਜਿਵੇਂ ਹੁਣ ਮੈਂ ਤੁਹਾਨੂੰ ਦਿਖਾਉਂਦੀ ਹਾਂ ਨਾ ਵੀ ਇਹ ਬਰੋਟੇ ਦੇ ਨਾ ਪੱਤੇ ਸਾਰੇ ਐਂ ਪੀਲੇ ਹੋਣ ਲੱਗ ਗਏ, ਬਸ ਇਹਨਾਂ ਨੇ ਹੁਣ ਰੋਜ਼ ਦੀ ਰੋਜ਼ ਇੰਨੇ ਝੜਦੇ ਨੇ। ਕੁਛ ਜਿਵੇਂ ਰਾਤ ਮੀਂਹ ਪਿਆ ਏ ਹੈ ਨਾ, ਨਾਲ ਥੋੜ੍ਹੀ ਬਹੁਤੀ ਹਵਾ ਚੱਲੀ ਜਾਂਦੀ ਆ। ਮੀਂਹ ਪਿਆ ਹੋਏ ਪਿਆ ਏ ਨਾ, ਤਾਂ ਇਹ ਦਿੱਕਤ ਹੋ ਜਾਂਦੀ ਹੈ ਜੀ ਵੀ ਸਾਰੇ ਪੱਤੇ ਨਾ ਨਾਲ ਗਿੱਲਾ ਹੋਣ ਕਾਰਨ ਫਰਸ਼ ਦੇ ਨਾ ਜੁੜ ਜਾਂਦੇ ਨੇ। ਫਿਰ ਜਿੰਨੀ ਦੇਰ ਇਹ ਥੋੜ੍ਹਾ ਜਿਹਾ ਮਤਲਬ ਡਰਾਈ ਨਹੀਂ ਹੁੰਦਾ ਹੈਗਾ, ਮਤਲਬ ਪਾਣੀ ਐਬਜ਼ੋਰਬ ਨਹੀਂ ਕਰਦੀ ਹੈਗੀ ਧਰਤੀ, ਉਨੀ ਦੇਰ ਨਾ ਸਫਾਈ ਕਰਨ 'ਚ ਮੁਸ਼ਕਲ ਆਉਂਦੀ ਆ, ਕਿਉਂਕਿ ਇਹਦੇ ਪੱਤੇ ਥੋੜ੍ਹੇ ਜਿਹੇ ਦੂਜੇ ਲੋਟ ਹੁੰਦੇ ਨੇ ਨਾ, ਉਹ ਸਾਫ਼ ਨਹੀਂ ਹੁੰਦੇ ਹੈਗੇ। ਬਸ ਜੀ ਇੱਥੇ ਘਰ ਦੇ ਥੋੜ੍ਹੇ ਬਹੁਤੇ ਜਿਹੜੇ ਕੰਮ ਕਾਰ ਕਰਨ ਵਾਲੇ ਸੀ ਜ਼ਰੂਰੀ ਜੇ, ਉਹ ਕਰੇ, ਉਹ ਕਰਕੇ ਲੱਗੇ ਸੀ ਤਿਆਰ ਹੋਣ। ਇੱਥੇ ਮੈਂ ਲੱਗੀ ਸੀ ਜੂੜਾ ਬਣਾਉਣ। ਜਿਹੜੀ ਜੂੜੇ ਵਾਲੀ ਪੈੱਨ ਸੀ ਉਹ ਮੇਰੀ ਜਦੇ ਗਈ ਕੜਿੱਕ ਕਰ ਗਈ। ਫਿਰ ਮੈਂ ਹੋਰ ਦੇਖਦੀ ਸੀ, ਮੈਂ ਕਿਹਾ ਵੀ ਲੈ ਚਲੋ ਹੋਰ ਦੇਖਦੀ ਹਾਂ। ਅਸੀਂ ਮਾਂ ਪੁੱਤ ਕਰੀ ਫਿਰਦੇ ਸੀ ਮੈਚਿੰਗ, ਕਿਉਂਕਿ ਜੀ ਅਸੀਂ ਅੱਜ ਜਾਣਾ ਸੀ ਡੈਡ ਜੀ ਦੇ ਮਾਸੀ, ਹਾਂਜੀ ਮਾਸੀ ਜੀ ਉਹਨਾਂ ਦੇ, ਜਾਣੀ ਡੈਡ ਜੀ ਦੇ ਮਾਸੀ ਜੀ ਔਰ ਮਾਸੜ ਜੀ ਤਾਂ ਹੈ ਨਹੀਂ ਗੇ, ਉਹਨਾਂ ਦੀ ਮਤਲਬ ਅੱਗੇ ਫੈਮਿਲੀ ਹੈਗੀ ਆ, ਚਾਚਾ ਜੀ ਹੋਣੀ। ਉਹਨਾਂ ਦੇ ਬੇਟੇ ਨੂੰ ਗਿਆ ਨੂੰ ਤਾਂ ਮਤਲਬ ਹੋ ਗਿਆ ਸ਼ਾਇਦ ਸਾਲ ਕੁ। ਉਹਨਾਂ ਦਾ ਉਹਨਾਂ ਨੇ ਪਾਠ ਕਰਵਾਇਆ ਸੀ ਅਖੰਡ ਪਾਠ ਸਾਹਿਬ, ਬਾਹਰ ਜਾਣ ਦੀ ਖੁਸ਼ੀ ਵਿੱਚ ਉਹਨਾਂ ਦੇ ਜਾਣ ਕਰਕੇ ਕਰਵਾਇਆ ਸੀ। ਫਿਰ ਸ ਸਾਰਿਆਂ ਨੇ ਉਹ ਕੀਤਾ ਹੋਇਆ। ਚਲੋ ਜੀ ਉਹ ਵਧੀਆ ਆਉਂਦੇ ਜਾਂਦੇ ਨੇ ਨਾ, ਚਲੋ ਖੈਰ ਇਹ ਹੋ ਜਾਂਦਾ ਨਾ ਵੀ ਜਿਵੇਂ ਦੂਰ ਦੀਆਂ ਰਿਸ਼ਤੇਦਾਰੀਆਂ ਚਲੋ ਆਪਾਂ ਵਰਤਦੇ ਕਰਦੇ ਹਾਂ ਨਾ, ਫਿਰ ਦੂਰ ਵਾਲੀਆਂ ਘੱਟ ਲੱਗਦੀਆਂ ਨੇ। ਬਸ ਤਿਆਰ ਵਿਆਰ ਹੋ ਕੇ ਫਿਰ ਆਪਾਂ ਖਿੱਚ ਲਈ ਸੀ ਤਿਆਰੀ। ਥੋੜ੍ਹੀ ਬਹੁਤੀ ਕਿਣਮਣ ਕਣੀ ਜਿਹੀ ਹੁੰਦੀ ਸੀ, ਕਦੇ ਹਟ ਜਾਂਦੀ ਸੀ, ਕਦੇ ਥੋੜ੍ਹੀਆਂ ਜਿਹੀਆਂ ਆ ਜਾਂਦੀਆਂ ਸੀ। ਜਾਣੀ ਮੌਸਮ ਨਾ ਜ਼ਿਆਦਾ ਕਲੀਅਰ ਹੋਇਆ ਸੀ, ਨਾ ਜ਼ਿਆਦਾ ਬਾਰਿਸ਼ ਵਾਲਾ ਸੀ। ਬਾਕੀ ਇਹ ਜੀ ਚਲੋ ਪਰਮਾਤਮਾ ਨਾ ਸੁੱਖ ਸਾਂਦੇ ਰੱਖਣ, ਜਿਵੇਂ ਹੁਣ ਫਸਲਾਂ ਸਾਰੀਆਂ ਆਈਆਂ, ਕਣਕਾਂ ਤਾਂ ਪੂਰੀਆਂ ਐਨ ਆਈਆਂ ਹੋਈਆਂ ਨੇ, ਪਰਮਾਤਮਾ ਚੱਕਣ ਦਾ ਟਾਈਮ ਦੇ ਦੇਣ। ਮਹੀਨੇ ਦੀ ਜੀ ਕੀਤੀਆਂ ਹੋਈਆਂ ਕਿਰਤ ਕਮਾਈਆਂ ਨੇ ਨਾ ਬਹੁਤ ਔਖੀਆਂ ਹੁੰਦੀਆਂ ਨੇ, ਕੋਈ ਵੀ ਕਮਾਈ ਆ ਜੀ ਹੈ ਨਾ ਬਹੁਤ ਔਖੀ ਆ। ਚਲੋ ਇਹ ਹੁੰਦਾ ਜੀ ਹੋਰ ਕੰਮ ਕਾਰ ਆਪਣੇ ਮਹੀਨੇ ਦੀ ਮਹੀਨੇ ਰਿਜ਼ਲਟ ਆ ਨਾ, ਪਰ ਫਸਲਾਂ ਵਾਲਾ ਤਾਂ ਆਪਣਾ ਇਹ ਹੋ ਜਾਂਦਾ ਨਾ ਵੀ ਛੇ ਮਹੀਨੇ ਬੰਦਾ ਹਰ ਕਿਸਾਨ ਅਗਲਾ ਦੇਖਦਾ, ਪਾਲਦਾ ਪੋਸਦਾ ਉਹਨਾਂ ਨੂੰ, ਵੀ ਇੰਨੇ ਖਰਚੇ ਵਧੇ ਪਏ ਨੇ ਹਰ ਇੱਕ ਚੀਜ਼ 'ਤੇ, ਹਰ ਇੱਕ ਚੀਜ਼ ਮਹਿੰਗੀ ਹੋਈ ਜਾਂਦੀ ਆ। ਹੁਣ ਚੱਲਦੇ ਹਾਂ ਆਪਾਂ, ਦੇਖਦੇ ਹਾਂ ਜੀ ਉੱਥੇ। ਇਹ ਪਿੰਡ ਆਪਾਂ ਗਏ ਸੀਗੇ ਨਸਰਾਲੀ, ਇੱਧਰ ਨੂੰ ਮੇਰੇ ਪੇਕਿਆਂ ਸਾਈਡ। ਹਾਂਜੀ, ਇਹ ਸੀ ਆਪਣੀ ਫਾਈਨਲ ਲੁੱਕ। ਸੂਟ ਆਪਾਂ ਪਹਿਲਾਂ ਕੀਤਾ ਸੀ ਹੋਰ ਤਿਆਰ, ਫਿਰ ਕਰ ਲਿਆ ਸੀ ਹੋਰ। ਉੱਥੋਂ ਆਪਾਂ ਭੋਗ ਤੋਂ ਗੁਰਦੁਆਰਾ ਸਾਹਿਬ ਹੀ ਪਾਇਆ ਸੀ ਉਹਨਾਂ ਨੇ ਭੋਗ, ਉੱਥੋਂ ਆਪਾਂ ਸਿੱਧਾ ਆ ਗਏ ਸੀ ਖੰਨੇ ਨੂੰ। ਇਹ ਕੁਛ ਲੈਣਾ ਸੀ ਪਸ਼ੂਆਂ ਦਾ ਦਾਣਾ, ਜਾਣਾ ਸੀ ਸਬਜ਼ੀ ਮੰਡੀ ਵੀ, ਬਸ ਉੱਥੇ ਇੱਕ ਦੋ ਕੁ ਸਬਜ਼ੀ ਲੱਗੀ ਜਿਹੜੀ ਲੋਟ ਉਹ ਲੈ ਲਈ, ਬਾਕੀ ਲੈਣੇ ਸੀ ਫਰੂਟ, ਕਿਉਂਕਿ ਹੁਣ ਜਿਵੇਂ ਸਕੂਲ ਰੈਗੂਲਰ 'ਚ ਵੀ ਹੁਣ ਸਕੂਲ ਲੱਗਣ ਕਰਕੇ ਨਾ ਫਿਰ ਇਹ ਹੋ ਜਾਂਦਾ ਬੱਚੇ ਨੂੰ ਵੀ ਫਤਿਹ ਨੂੰ ਟਿਫਨ ਦੇ ਵਿੱਚ ਕੁਛ ਨਾ ਕੁਛ ਫਰੂਟ ਭੇਜਣਾ ਪੈਂਦਾ ਏ, ਵੀ ਜਿਵੇਂ ਸਕੂਲਾਂ ਦੇ ਰੂਲ ਨੇ। ਫਿਰ ਇੱਕ ਫਰੂਟ ਵੀ ਨਹੀਂ ਜੀ ਭੇਜ ਹੁੰਦਾ, ਤਾਂ ਕਰਕੇ ਥੋੜ੍ਹਾ ਉਹ ਹੋ ਜਾਂਦਾ ਵੀ ਚਲੋ ਅਲੱਗ ਅਲੱਗ ਜਿਹਾ, ਚਲੋ ਬੱਚੇ ਦਾ ਵੀ ਟੇਸਟ ਜਿਹਾ ਬਣਿਆ ਰਹਿੰਦਾ, ਵੀ ਨਾਲੇ ਐਂ ਲ ਬੋਰ ਨਹੀਂ ਹੁੰਦਾ ਹੈਗਾ, ਬੱਚਾ ਖਾ ਲੈਂਦਾ। ਇਹ ਹੋ ਜਾਂਦਾ ਜੀ ਬੱਚਿਆਂ ਨੂੰ ਚਲੋ ਬਦਲਵਾਂ ਦਿੱਤਾ ਜਾਂਦਾ ਏ, ਹੈ ਨਾ। ਬੱਚੇ ਜਿਵੇਂ ਫਾਸਟ ਫੂਡ ਕੰਨੀ ਨੂੰ ਵੱਧ ਜਾਂਦੇ ਨੇ, ਤਾਂ ਕਰਕੇ ਇਹ ਹੋ ਜਾਂਦਾ ਵੀ ਚਲੋ ਬੱਚੇ ਦਾ ਮਨ ਨਹੀਂ ਅੱਕਦਾ ਹੈਗਾ, ਵੀ ਵਧੀਆ ਚਲ ਬਦਲ ਕੇ ਖਾ ਖੂ ਲੈਂਦੇ ਨੇ। ਬਸ ਇੱਥੇ ਹੀ ਕਰ ਦਿੰਦੇ ਹਾਂ ਜੀ ਆਪਾਂ blog the end. Okay, bye, take care. Channel ਨੂੰ ਜਿਹਨੇ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਆਪਦੇ ਫਰੈਂਡ ਸਰਕਲ 'ਚ ਵੀ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਤਾਂ ਜੋ ਆਪਾਂ ਜਲਦੀ ਤੋਂ ਜਲਦੀ ਫੈਮਿਲੀ ਹੋਰ ਬੜੀ ਹੋਵੇ ਜੀ। Okay, bye, take care.